ਆਪਣਾ ਨਾਮ ਜੀ ਸੌਰਵਪ੍ਰੀਤ ਸਿੰਘ ਹੈ ਜੀ ਤੇ ਸੰਤ ਨਗਰ ਮਹੱਲਾ ਪੈਂਦਾ, ਗੁਰੂਕੁਲ ਡਿਗਰੀ ਲਾਗੇ ਗਲੀ ਆ।
ਕੀ ਸਮੱਸਿਆ ਆ ਰਹੀ ਭਾਜੀ?
ਸਮੱਸਿਆ ਇਹੀ ਹੈ ਕਿ ਹਫਤਾ ਕੁ ਹੋ ਚੱਲਾ ਵਾ ਤੇ ਪਾਣੀ ਇੱਥੇ ਰੁਕਿਆ ਹੋਇਆ ਵਾ, ਆਉਣ ਜਾਣ 'ਚ ਬੜੀ ਤੰਗੀ ਆ ਤੇ ਹੁਣ ਫਿਰ ਜਦੋਂ ਤੁਰਨ ਫਿਰਨ 'ਚ ਵੀ ਪ੍ਰੋਬਲਮ ਆਉਂਦੀ ਆ। ਤੇ ਨਾਲ ਇਹ ਆ ਕਿ ਜਿੱਦਾਂ ਹੁਣ ਮੰਨ ਲਓ ਪਾਣੀ ਆ, ਗਟਰ ਦਾ ਪਾਣੀ ਆ, 100 ਤਰ੍ਹਾਂ ਦੀਆਂ ਬਿਮਾਰੀਆਂ ਫੈਲਣ ਡੀਆਂ ਨੇ। ਅੱਗੇ ਤੁਹਾਨੂੰ ਪਤਾ ਹੀ ਆ ਮਾਹੌਲ ਚਾਲ ਕਿੱਦਾਂ ਦਾ ਆਲੇ ਦੁਆਲੇ, ਤੇ ਹੁਣ ਤੇ ਵਾਇਰਸ ਵਗੈਰਾ ਬੜੇ ਫੈਲਦੇ ਨੇ। ਉਹਦੇ ਕਰਕੇ ਹੁਣ ਬੱਚੇ ਆ ਦੇਖੋ ਸਾਰੀ ਗਲੀਆਂ ਦੇ ਵਿੱਚ ਛੋਟੇ ਛੋਟੇ, ਤੇ ਇਹਨਾਂ ਦੇ ਇੰਨੇ ਨਹੀਂ ਸਿਸਟਮ ਸਟਰੋਂਗ ਹੁੰਦੇ ਹੈਗੇ, ਇਹਨਾਂ ਨੂੰ ਜਲਦੀ ਫੜਨ ਤੋਂ ਸਿਆਲ ਦਾ ਮੌਸਮ ਆ। ਤੇ ਅਸੀਂ ਤੇ ਚਾਹੁੰਦੇ ਆ ਕਿ ਜਲਦ ਤੋਂ ਜਲਦ ਇਹਦੀ ਕਾਰਵਾਈ ਕੀਤੀ ਜਾਵੇ ਤੇ ਜਿਹੜਾ ਇਹ ਆ ਕਿ ਸਾਫ਼ ਹੋ ਜੇ।
5-6 ਦਿਨ ਤੋਂ ਕੋਈ ਨਹੀਂ ਆਇਆ ਇੱਥੇ ਠੀਕ ਕਰਨ ਨੂੰ?
ਨਹੀਂ ਨਹੀਂ, ਇਦਾਂ ਹੀ ਆ ਬਸ, ਮਾੜਾ ਮੋਟਾ ਹੱਥ ਮਾਰ ਲਿਆ ਕਿਸੇ ਨੇ, ਡੰਡਾ ਮਾਰ ਲਿਆ ਕਿਸੇ ਨੇ, ਕੁਛ ਕਰ ਲਿਆ। ਬਾਕੀ ਜਿਹੜੀ ਮਤਲਬ ਕੋਈ ਮੇਨ ਉੱਤੋਂ ਕੋਈ ਜਿੱਦਾਂ ਮੰਨ ਲਓ ਸਰਕਾਰੀ ਕੋਈ ਮਹਿਕਮੇ ਦਾ ਕੋਈ ਅਜੇ ਤੱਕ ਨਹੀਂ ਆਇਆ ਹੈਗਾ।
ਕੀ ਮੰਗ ਕਰਦੇ ਫਿਰ?
ਮੰਗ ਤੇ ਇਹੀ ਹੈ ਕਿ ਬਸ ਸਫਾਈ ਹੋਵੇ, ਵਧੀਆ ਰਵੇ। ਜੇ ਮੰਨ ਲਓ ਹੁਣ ਪੁਰਾਣੇ ਸੀਵਰੇਜ ਵੀ ਬਣਾਏ ਤਾਂ ਉਹਨੂੰ ਪ੍ਰੋਪਰ ਤਰੀਕੇ ਨਾਲ ਬਣਾਏ ਜਾਣ ਵੀ ਜਿਹੜੇ ਇੱਦਾਂ ਦੀ ਸਮੱਸਿਆ ਆਵੇ ਹੀ ਨਾ। ਸੋ ਪਰ ਹੁਣ ਜੇ ਆਈ ਆ ਤਾਂ ਇਹਨੂੰ ਜਲਦ ਤੋਂ ਜਲਦ ਹੱਲ ਕੀਤਾ ਜਾਵੇ। ਮੰਨ ਲਓ ਅੱਜ ਖੜਾ, ਹੋਰ ਜੇ ਮਹੀਨੇ ਤੱਕ ਖਲੋ ਗਿਆ, ਪਤਾ ਨਹੀਂ ਕਿੰਨੇ ਬੈਕਟੀਰੀਆ ਪੈਦਾ ਹੋ ਜਾਣੇ ਨੇ ਤੇ ਕਿੰਨਾ ਹਾਰਮਫੁਲ ਹੋਊਗਾ ਵਾਤਾਵਰਨ ਆਲਾ ਦੁਆਲਾ। ਸੋ ਤਾਂ ਕਰਕੇ ਅਸੀਂ ਚਾਹੁੰਦੇ ਹਾਂ ਕਿ ਜਲਦ ਤੋਂ ਜਲਦ ਇਹਦਾ ਸੋਲੂਸ਼ਨ ਜਿਹੜਾ ਕੱਢਿਆ ਜਾਵੇ।
ਨਾਮ ਆਪਣਾ ਸਤਵੰਤ ਸਿੰਘ ਜੀ।
ਮਹੱਲਾ ਕਿਹੜਾ ਭਾਜੀ?
ਮਹੱਲਾ ਨਿਊ ਸੰਤ ਨਗਰ ਜੀ।
ਕੀ ਸਮੱਸਿਆ ਆ ਰਹੀ ਭਾਜੀ?
ਸਮੱਸਿਆ ਭਾਜੀ ਇੱਥੇ ਸੀਵਰੇਜ ਦੇ ਆੜਿਆ ਸਾਡੇ ਵਾਲੀ ਗਲੀ ਆ, ਇੱਥੇ ਪਾਣੀ ਮਤਲਬ 10-15 ਦਿਨ ਬਾਅਦ ਇਦਾਂ ਹੀ ਖੜਾ ਹੋ ਜਾਂਦਾ ਫਿਰ। ਤੇ ਉਹ ਜਦੋਂ ਕਹੀਦਾ ਉਹਨਾਂ ਨੂੰ, ਕੰਪਲੀਟ ਕਰੀਦੀ, ਆਣ ਕੇ ਥੋੜਾ ਬਹੁਤਾ ਚੱਲ ਜਾਂਦਾ ਤੇ ਮੁੜ ਕੇ ਫਿਰ ਉਹ ਫਿਰ ਬਲੌਕ ਹੋ ਜਾਂਦਾ, ਫਿਰ ਪਾਣੀ ਨਿਕਲ ਆਉਂਦਾ। ਹੁਣ ਇਹ ਪਾਣੀ ਜਿਹੜਾ ਲਗਭਗ ਹਫ਼ਤੇ ਤੋਂ ਖੜਾ ਵਾ।
ਅੱਛਾ ਜੀ।
ਤੇ ਲੋਕਾਂ ਨੂੰ ਲੰਘਣ ਦੀ ਬੜੀ ਤੰਗੀ ਹੈ ਇੱਥੇ, ਮਤਲਬ ਵੀ ਦੇਖੋ ਸਾਹਮਣੇ ਕਿੱਦਾਂ ਤੁਹਾਡੇ ਖੜਾ ਪਾਣੀ ਹੈ ਨਾ, ਤੇ ਤੁਰ ਕੇ ਤੇ ਲੰਘ ਨਹੀਂ ਸਕਦਾ, ਮੋਪੜ ਦੇ ਇੱਥੋਂ ਲੋਕੀ ਲੰਘ ਕੇ ਜਾਂਦੇ ਆ ਹਨਾ। ਤੇ ਪਾਣੀ ਥੱਲੇ ਸੀਵਰੇਜ ਦਾ ਗੰਦਾ ਪਾਣੀ ਹੈ, ਇੱਥੇ ਬਿਮਾਰੀ ਵੀ ਕੋਈ ਫੈਲ ਸਕਦੀ ਹੈ। ਤੇ ਅਸੀਂ ਤੇ ਕਹਿੰਦੇ ਹਾਂ।
ਬੱਚੇ ਇੱਥੇ?
ਹਾਂਜੀ।
ਨਿੱਕੇ ਨਿੱਕੇ ਬੱਚੇ ਵੀ ਹੈਗੇ ਆ?
ਬਿਲਕੁਲ, ਸਾਰੇ ਸਕੂਲਾਂ ਦੇ ਬੱਚੇ ਹੁਣ ਉਹ ਘਰੋਂ ਹੁਣ ਮੋਪੜ ਤੇ ਬਿਠਾ ਕੇ ਬਾਹਰ ਨਿਕਲਦੇ ਨੇ।
ਅੱਛਾ, ਪੈਦਲ ਜਾ ਹੀ ਨਹੀਂ ਸਕਦਾ ਕੋਈ।
ਪੈਦਲ ਨਹੀਂ ਲੰਘ, ਸਾਹਮਣੇ ਪਾਣੀ, ਗੇਟਾਂ 'ਚ ਪਾਣੀ ਖਲੋਤਾ ਹੋਇਆ।
ਹਾਂ, ਬਿਲਕੁਲ, ਜਿਵੇਂ ਕਈ ਘਰਾਂ ਦੇ ਮਤਲਬ ਸਾਹਮਣੇ ਪਾਣੀ ਹੈ, ਲੋਕ ਪੈਦਲ ਜਾ ਰਹੇ ਗੰਦੇ ਪਾਣੀ ਚੋਂ ਲੰਘ ਕੇ।
ਲੰਘ ਕੇ ਉਹਨਾਂ ਦੇ ਪੈਰ ਲਿਬੜਦੇ, ਫਿਰ ਉਹ ਵੀ ਜਾ ਕੇ ਵਿਚਾਰੇ ਇਦਾਂ ਹੀ ਪੈਰ ਪੁਰ ਧੋਂਦੇ ਨੇ, ਕਦੀ ਕੁਛ ਕਦੀ ਕੁਛ।
ਬੱਚੇ ਵੀ ਹੋਣੇ ਨਾ ਘਰਾਂ ਵਿੱਚ, ਬੱਚੇ ਵੀ?
ਬਿਲਕੁਲ, ਬੱਚੇ ਸਵੇਰੇ ਮੇਰੇ ਸਾਹਮਣੇ ਆ, ਸਕੂਲ ਦੇ ਬੱਚੇ, ਉਹ ਅੰਦਰੋਂ ਉਹਨੇ ਬਿਠਾਏ ਵਿਚਾਰੇ ਨੇ ਤੇ ਫਿਰ ਉਹ ਬਾਹਰ ਨਿਕਲਿਆ ਮੋਪੜ ਤੇ ਬਿਠਾ ਕੇ, ਕਹਿੰਦਾ ਬਾਹਰ ਫਿਰ ਉਹ ਕੱਪੜੇ ਲਿਬੜ ਜਾਣੇ ਬੱਚਿਆਂ ਦੇ।
ਕੋਈ ਦੁਰਘਟਨਾ ਵੀ ਹੋ ਸਕਦੀ ਪਾਣੀ ਕਰਕੇ?
ਬਿਲਕੁਲ ਬਿਲਕੁਲ ਹੋ ਸਕਦੀ।
ਕੀ ਮੰਗ ਕਰਦੇ ਹੋ ਭਾਜੀ?
ਅਸੀਂ ਤੇ ਕਹਿੰਦੇ ਵੀ ਇਹਦਾ ਕੋਈ ਪੱਕਾ ਹੱਲ ਕਰਨਾ ਚਾਹੀਦਾ ਸੀਵਰੇਜ ਦਾ ਜਿਹੜਾ ਬਈ ਡਿਪਾਰਟਮੈਂਟ ਨੂੰ, ਵੀ ਇਹਦਾ ਦੇਖਣ ਵੀ ਨੁਕਸ ਹੈ ਕਿੱਥੇ ਆ।
ਮਹਿਕਮੇ ਦਾ ਆਇਆ ਬੰਦਾ ਕੋਈ?
ਮਹਿਕਮੇ ਦਾ ਜੇਈ ਸਾਹਿਬ ਬੈਠੇ ਆ ਸਵੇਰ ਦੇ ਆਣ ਕੇ ਇੱਥੇ।
ਹੁਣ ਹੈਗੇ ਇੱਥੇ?
ਨਹੀਂ, ਹੁਣ ਹੁਣੇ ਗਏ ਨੇ 5 ਵਜੇ।
ਉਹਨਾਂ ਕੋਲ ਹੱਲ ਨਹੀਂ ਹੋਇਆ ਕੋਈ?
ਉਹਨਾਂ ਨੇ ਬਥੇਰੀ ਕੋਸ਼ਿਸ਼ ਕੀਤੀ ਆ, ਇਧਰੋਂ ਮੇਨ ਲਾਈਨ ਵੀ ਛੇੜਿਆ, ਇਹਨੂੰ ਵੀ ਸੋਟੀਆਂ ਲਾ ਕੇ ਵਿੱਚ ਫੇਰਿਆ। ਹੁਣ ਸਵੇਰੇ ਕਹਿ ਰਹੇ ਵੀ ਮੋਟਰ ਲੈ ਕੇ ਆਉਣੇ ਆ। ਸਵੇਰੇ ਕਹਿ ਰਹੇ ਵੀ ਹੁਣ ਉਹਨਾਂ ਫੋਨ ਵੀ ਕੀਤਾ ਸਾਡੇ ਹੁੰਦਿਆਂ।
ਠੀਕ ਠੀਕ ਹੈ।
ਬਈ।
ਹਰਮੀਤ ਸਿੰਘ ਗੋਲਡੀ ਮੇਰਾ ਨਾਮ।
ਤੇ ਵਾਈਫ ਮੇਰੀ ਐਮਸੀ ਹੈ 23 ਨੰਬਰ ਵਾਰਡ ਦੀ, ਸੰਤ ਨਗਰ ਵਾਲਾ।
ਤੇ ਪਾਣੀ ਕਰਕੇ, ਹਾਂਜੀ, ਪਾਣੀ ਕਰਕੇ ਜੀ ਸਮੱਸਿਆ।
ਤੁਹਾਡੀ ਵਾਰਡ 'ਚ ਸਮੱਸਿਆ ਬੜੀ ਵੱਡੀ ਭਾਜੀ ਇਹ।
ਹਾਂਜੀ, ਸਮੱਸਿਆ ਤਾਂ ਹੈ ਵਾ ਤੇ ਆ ਹੀ ਰਹੇ ਨੇ, ਰੋਜ਼ ਆ ਰਹੇ ਨੇ ਉਹ ਮੁਲਾਜ਼ਮ ਜਿਹੜੇ ਆ ਸੀਵਰੇਜ ਵਾਲੇ, ਤੇ ਸਾਰੇ ਮਹੱਲੇ ਵਾਲਿਆਂ ਨੂੰ ਪਤਾ ਵਾ, ਕਰਕੇ ਜਾਂਦੇ। ਅੱਜ ਵੀ ਹੁਣ ਸਵੇਰ ਦੇ ਆਏ ਦੇ ਸੀ ਤੇ 5 ਵਜੇ ਗਏ ਆ, ਰੋਜ਼ ਆਉਂਦੇ ਆ। ਤੇ ਹੁਣ ਕੱਲ ਕਹਿੰਦੇ ਵੀ ਪਾਣੀ ਕੱਢਾਂਗੇ ਮੋਟਰ ਨਾਲ, ਤੇ ਨਾਲ ਉਹਨਾਂ ਨੇ ਹੋਦੀ ਬਣਾਉਣ ਹੋ ਗਿਆ, ਤੇ ਮੈਂ ਬਲਜੀਤ ਭਾਈ ਨੂੰ ਫੋਨ ਕਰਤਾ, ਉਹ ਕਹਿੰਦੇ ਕੋਈ ਨਹੀਂ ਬਣਾ ਦਿੰਦੇ।
ਸਰ, ਸਮੱਸਿਆ ਹੈ ਕਿ ਪੈਪਾਂ ਟੁੱਟੀਆਂ ਵਾ ਜਾਂ ਪੁਰਾਣੀ ਕੀ ਸਮੱਸਿਆ ਜੀ?
ਪਹਿਲੇ ਦਿਮਾਗ 'ਚ ਸਾਡੇ ਹੈ ਕਿ ਮੇਨ ਲਾਈਨ ਜਿਹੜੀ ਆ ਉਹ ਰੁਕੀ ਦੀ ਹੈ। ਮੇਨ ਲਾਈਨ ਤਾਂ ਉਹਨਾਂ ਨੇ ਬਿਲਕੁਲ ਸਾਫ਼ ਵਧੀਆ ਕਰਤੀ ਹੈ, ਚਲਾਤੀ ਹੈ।
ਉਹ ਡਿਸਪੋਜ਼ਲ ਚੱਲਣ ਦੀ ਤੈਨੂੰ।
ਹੁਣ ਲੱਗਦਾ ਇੱਥੇ ਕੋਈ ਡੱਕਾ ਡੁੱਕਾ ਲੱਗਾ ਦਾ ਵਾ, ਉਹ ਟੀਪ ਬਣੀ ਦੀ ਹੈ, ਉੱਥੇ ਹੋਦੀ ਨਹੀਂ ਬਣੀ ਦੀ। ਉੱਥੇ ਹੁਣ ਹੋਦੀ ਬਣਾਉਣ ਦੀ ਸੋਚਣ ਦੇ ਤੇ ਸਵੇਰੇ ਉਹ ਕਰਨਾ ਕੰਮ।
ਹੋ ਜਾਏਗਾ ਹੱਲ ਸੀ ਉੱਥੇ।
ਹਾਂ, ਬਿਲਕੁਲ।